ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਰਨਤਾਰਨ ਦੋਸਤੋ ਜ਼ਿਲ੍ਹਾ ਲੱਗਦਾ, ਠੀਕ ਹੈ ਜੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਕੋਈ ਬਿਲਕੁਲ ਤਰਨਤਾਰਨ ਸਾਹਿਬ ਦੇ ਨਾਲ ਹੀ ਜਿਹੜਾ ਦੋਸਤੋ ਪਿੰਡ ਆ, ਕੋਈ ਅੱਧਾ ਕਿਲੋਮੀਟਰ ਕਿਲੋਮੀਟਰ ਬਿਲਕੁਲ ਸਟਾਰਟਿੰਗ ਆ, ਠੀਕ ਹੈ ਜੀ। ਤੇ ਵੀਰ ਨਿਸ਼ਾਨ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਤੇ ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਜੀ, ਦਸ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤਕਰੀਬਨ ਕੋਈ ਦਸ ਸਾਢੇ ਦਸ ਵਜੇ ਮਾਰਨਿੰਗ ਦਾ। ਅੱਜ ਇਸ ਵੀਡੀਓ ਦੇ ਵਿੱਚ ਕੋਈ ਚਾਰ ਨਗ ਜਿਹੜੇ ਤੁਹਾਨੂੰ ਵਹਿੜਾਂ ਦਿਖਾ ਦਾਂਗੇ, ਕੋਈ ਇੱਕ ਤੋਂ ਦੋ ਨਗ ਜਿਹੜੇ ਮੱਝਾਂ ਹੋਣਗੀਆਂ, ਠੀਕ ਹੈ ਜੀ। ਸੋ ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਬਾਈ ਨਿਸ਼ਾਨ ਦੇ ਨਾਲ ਗੱਲਬਾਤ ਕਰ ਲਾਂਗੇ। ਸੋ ਇਨਫੋਰਮੇਸ਼ਨ ਜਿਹੜੀ ਦੋਸਤੋ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਆ। ਐਨੀਮਲ ਜਿਹੜਾ ਪਸੰਦ ਆਊਗਾ ਤਸੱਲੀ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਇੱਕ ਟਾਈਮ ਦੋ ਟਾਈਮ ਚੁਵਾਈ ਕਰਕੇ ਤੇ ਗੱਭਣ ਪਸ਼ੂ ਆਪਦਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਆਜੋ ਕਰਦੇ ਹਾਂ ਗੱਲਬਾਤ ਬਾਈ ਨਿਸ਼ਾਨ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਨਿਸ਼ਾਨ, ਕੀ ਹਾਲ ਚਾਲ ਵੀਰ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਜੀ, ਚਲੋ
ਹਾਂਜੀ, ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ। ਅੱਛਾ ਨਿਸ਼ਾਨ ਬਾਈ ਕਿੱਥੇ ਰਹਿ ਗਏ ਸੀਗੇ ਇੰਨੇ ਟਾਈਮ?
ਹਾਂਜੀ, ਕੋਠੀ ਪੈਂਦੀ ਸੀ ਵੀਰ ਜੀ ਤਾਂ ਕਰਕੇ।
ਕੋਠੀ ਪੈ ਗਈ ਹੈ, ਕੋਠੀ ਪਾਤੀ ਬਾਈ ਨਿਸ਼ਾਨ ਨੇ, ਨਾਲੇ ਵਧਾਈ ਹੋਵੇ ਨਿਸ਼ਾਨ ਬਾਈ ਨੂੰ, ਠੀਕ ਹੈ ਜੀ।
ਹਾਂਜੀ, ਤੁਹਾਨੂੰ ਵਧਾਈਆਂ ਹੋਣ ਵੀਰੇ ਸਾਰਿਆਂ ਨੂੰ।
ਸਾਰੇ ਵੀਰ ਦਿਓ ਵਧਾਈਆਂ ਵੀਰ ਨੂੰ ਵੀ ਇੰਨੀ ਕੋਠੀ ਪਾਈ ਵੀਰ ਨੇ, ਠੀਕ ਹੈ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ
ਉਹਦੇ ਫਿਰ ਸਬੰਧ ਵਿੱਚ ਬਿਜੀ ਰਹੇ ਹੈ।
ਹਾਂਜੀ ਵੀਰ ਜੀ, ਫੋਨ ਤੇ ਬੜੇ ਆਉਂਦੇ ਰਹੇ ਪਰ ਪਸ਼ੂ ਆਪਾਂ ਲੈਣ ਨਹੀਂ ਜਾਂਦੇ ਰਹੇ ਬਾਹਰ, ਤੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਕੰਮ ਕਰ ਦਿੰਦੇ ਸਟਾਰਟ ਹੁਣ ਫਿਰ।
ਠੀਕ ਆ, ਠੀਕ ਆ। ਅੱਛਾ ਅੱਛਾ, ਚਲੋ ਨਹੀਂ ਜ਼ਰੂਰੀ ਆ, ਨਾਲੇ ਵੀ ਕੰਮ ਤਾਂ ਆਪਣੀ ਰੂਟੀਨ ਹੀ ਇਹ ਕੰਮ ਦੇ ਨਾਲ ਆ ਫਿਰ।
ਹਾਂਜੀ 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 ਵੀਰ ਜੀ। ਹਾਂਜੀ,
ਤੇ ਨਿਸ਼ਾਨ ਅੱਜ ਪਸ਼ੂ ਵੀਰ ਕਿੰਨੇ ਵਿਕਾਊ ਆ?
ਚਾਰ ਵੀਰ ਜੀ ਗਾਵਾਂ ਆਪਣੇ ਤੋਂ ਤੇ ਦੋ ਮੱਝਾਂ ਵਾ ਆਪਣੇ ਤੋਂ।
ਅੱਛਾ, ਦੋ ਮੱਝਾਂ।
ਹਾਂਜੀ, ਦੋ ਤਾਜ਼ੀਆਂ ਸੂਈਆਂ ਵਾ ਤੇ ਮੱਝ ਆ।
ਲਓ ਜੀ,
ਚਲੋ ਨਾਲੋਂ ਨਾਲ ਡਿਟੇਲ ਦੇ ਦਿੰਦੇ ਆਪਾਂ, ਠੀਕ ਆ।
ਬਿਲਕੁਲ ਜੀ ਬਿਲਕੁਲ, ਆ ਜਾਓ ਇੱਥੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ, ਇਹ ਜਰਸੀ ਕ੍ਰਾਸ ਹੈ ਵੀਰ ਜੀ, ਤੇ ਪਰਸੋਂ ਰਾਤ ਸੂਈ ਆ।
ਹੂੰ, ਅੱਛਾ ਜੀ।
ਹਾਂਜੀ, ਮਗਰ ਇਹਦੇ ਵੱਛਾ ਵਾ ਤੇ ਬੋਲਾ ਨੌ ਦਸ ਕਿਲੋ ਇਸ ਟਾਈਮ ਹੈਗਾ ਇਹਦੇ ਥੱਲੇ।
ਹੂੰ ਹੂੰ, ਠੀਕ ਆ।
ਹਾਂਜੀ, ਨਾਲ ਨਹੀਂ ਨਹੀਂ ਵੱਛਾ ਵਾ, ਇਹ ਕਰਾਂ ਕਾਲਾ ਵੀਰ ਜੀ, ਨਾੜੂ ਨਾਲ ਬੱਚੇ ਦੇ
ਮਗਰ ਵੱਛੀ ਆ ਗਈ। ਹੂੰ, ਠੀਕ ਆ। ਮਗਰ ਬਿਲਕੁਲ ਬਲੈਕ ਰੰਗ ਦੇ ਵਿੱਚ ਵੱਛਾ ਵੇਖੋ ਜੀ ਮਗਰ, ਠੀਕ ਆ, ਨਾੜੂ ਬੱਚੇ ਦੇ ਨਾਲ ਆ।
ਆਵੇ, ਨਾੜੂ ਨਾਲ ਜੇ, ਪਰਸੋਂ ਰਾਤ ਸੂਈ ਆ।
ਤੇ ਪਰਸੋਂ ਪਰਸੋਂ ਰਾਤ ਦੀ ਸੂਈ, ਦੂਜਾ ਸੂਆ, ਠੀਕ ਆ, ਜਰਸੀ ਕ੍ਰੋਸ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਹਜੇ ਪੱਠਿਆਂ ਪੁੱਠਿਆਂ ਨੂੰ ਘੱਟ ਮੂੰਹ ਲਾਉਂਦੀ, ਤੁਹਾਨੂੰ ਵੀ ਪਤਾ ਜਦੋਂ ਸੂਆ ਡੰਗਰ ਹੋਵੇ ਘੱਟ ਹੀ ਪੱਠੇ ਖਾਂਦਾ ਵਾ।
ਹੂੰ, ਤੇ ਹੁਣ ਬੋਲਾ ਕਿੰਨਾ ਦੱਸਿਆ?
ਹਾਂਜੀ, ਨੌ ਦਸ ਕਿਲੋ ਵੀਰ ਜੀ ਹੈਗਾ ਇਸ ਟਾਈਮ ਬੋਲਾ।
ਠੀਕ ਹੈ ਜੀ।
ਹਾਂਜੀ,
ਲਓ ਜੀ, ਨੌ ਦਸ ਕਿਲੋ ਬੋਲਾ ਹਾਜ਼ਰ, ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਆ ਜੀ, ਠੀਕ ਹੈ।
ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਵੀਰ ਜੀ।
ਆ ਲਓ,
ਹਾਂ, ਜਿੱਦਾਂ ਮਰਜ਼ੀ ਪਈ ਜਾਓ, ਕੋਈ ਚੱਕਰ ਨਹੀਂ ਹੈ।
ਥਣ ਥੁਣ ਥੋੜੀ ਭਲ ਭੂਲ ਹੈ ਕਿ ਮੁੱਠੀ ਆ ਜਾਂਦਾ?
ਹਾਂ ਨਹੀਂ ਭਾਲਿਆ ਆ ਸਾਨੂੰ ਭਾਲ ਹੈਗੀ, ਬਾਕੀ ਸਾਰੇ ਮੁੱਠੀ ਚ ਆਉਂਦੇ ਵਧੀਆ।
ਠੀਕ ਹੈ ਜੀ।
ਹਾਂਜੀ
ਭਲ ਬੇਸ਼ੱਕ ਦੋਸਤੋ ਲੇਵੇ ਹਵਾਨੇ ਤੇ ਭਲ ਤੁਹਾਨੂੰ ਨਜ਼ਰ ਆਊਗੀ, ਤੇ ਭਲ ਉਤਰਨ ਦੇ ਨਾਲ ਹੀ ਜਿਹੜਾ ਦੋਸਤੋ ਬਿਲਕੁਲ ਥਣ ਮੁੱਠੀ ਵਾਲਾ ਬਣ ਕੇ ਬਿਲਕੁਲ ਸਾਹਮਣੇ ਪੇਸ਼ ਹੋ ਜਾਊਗਾ। ਤੇ ਚਵਾਈ ਹੱਥੀ ਹੁੰਦੀ ਹੈ, ਠੀਕ ਹੈ ਜੀ, ਹੱਥੀ ਚਵਾਈ ਹੋ ਜਾਊਗੀ। ਬਾਕੀ ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ, ਠੀਕ ਹੈ।
ਅੱਜ ਤੀਸਰਾ ਦਿਨ ਆ ਸੂਈ ਨੂੰ ਤੇ ਹਾਈਟ ਕੱਦ ਚੰਗਾ, ਠੀਕ ਹੈ ਜੀ। ਕ੍ਰੋਸਪਣ ਦੇ ਵਿੱਚ ਆ, ਜਿਵੇਂ ਜਰਸੀ ਕ੍ਰੋਸ ਐਚ ਐਫ, ਠੀਕ ਹੈ ਜੀ। ਤੇ ਠੰਡੀ ਧੀਰੀ ਪੂਰੀ ਆ। ਬਾਕੀ ਤੁਹਾਨੂੰ ਬਿਲਕੁਲ ਇੱਕ ਵਾਰੀ ਟੱਚ ਕਰਕੇ ਵੀ ਜਿਹੜਾ ਦੋਸਤੋ ਥਣ ਲੇਵੇ ਨੂੰ ਜ਼ਰੂਰ ਦਿਖਾਇਆ ਜਾਊਗਾ, ਠੀਕ ਆ। ਆਹ ਫੇਸ ਕੁਆਲਿਟੀ ਆ। ਤੋਰ ਲਗੇ ਵੀਰ ਨਿਸ਼ਾਨ, ਠੀਕ ਹੈ ਜੀ। ਤੇ ਚਵਾ ਜਿਹੜਾ ਧਾਰਾਂ ਦੀ ਗੱਲ ਕਰ ਲਈਏ, ਬੌਲੇ ਦੇ ਵਿੱਚ ਆ ਦੋਸਤੋ, ਅੱਠ ਤੋਂ ਨੌ ਲੀਟਰ ਜਿਹੜਾ ਹੁਣ ਬੌਲਾ ਉਹ ਹਾਜ਼ਰ ਆ, ਠੀਕ ਆ, ਅੱਜ ਤੀਜੇ ਦਿਨ ਦੇ ਵਿੱਚ। ਠੀਕ ਹੈ। ਲਓ ਮਗਰ ਬੱਚਾ ਵੀ ਜਿਹੜਾ ਬਿਲਕੁਲ ਜੈਡ ਬਲੈਕ, ਠੀਕ ਆ, ਨਾੜੂ ਬੱਚੇ ਦੇ ਨਾਲ। ਤੇ ਆਹ ਵੈੜ ਆ ਜੀ।
ਚਵਾਈ ਚੂਈ ਵੀਰ ਜੀ ਇੱਕ ਨੰਬਰ ਲੱਗੀ ਇਹਨੂੰ, ਕਿਸੇ ਥਾਂ 'ਚੋਂ ਕੋਈ ਜਿੰਨੇ ਵੀ ਆਪਾਂ ਪਸ਼ੂ ਪਾਵਾਂਗੇ ਕਿਸੇ ਥਾਂ 'ਚੋਂ ਪੂਰ ਛੱਟਾ ਨਾ ਹੋਊਗਾ ਵੀਰ ਜੀ।
ਹਾਂ ਆ ਕਿਸੇ ਪਾਸੇ ਕੋਈ ਕਮੀ ਪੇਸ਼ੀ ਨਾ ਹੋਵੇ।
ਨਹੀਂ ਨਹੀਂ, ਕਮੀ ਪੇਸ਼ੀ ਨਹੀਂ ਕਿਸੇ ਬੰਨੇ ਵੀ ਹੋਊਗੀ ਵੀਰ ਜੀ।
ਠੀਕ, ਨਿਸ਼ਾਨ ਮੁੱਲ ਕੀ ਰਹੂ ਇਹਦਾ?
ਮੁੱਲ ਇਹਦਾ ਵੀਰ ਜੀ ਚੁਤਾਲੀ ਹਜ਼ਾਰ।
ਚੁਤਾਲੀ
ਹਾਂਜੀ, ਪੰਦਰਾਂ ਸੋਲਾਂ ਕਿਲੋ ਵੱਛੀ ਰਮਾਨ ਨਾਲ ਦੁੱਧ ਪਾਊਗੀ।
ਦੇ ਲੈ ਵਾਲਾ ਹੀ ਮੁੱਲ
ਕੋਈ ਨਹੀਂ, ਥੋੜਾ ਬੋਲਾ ਮੌਕੇ ਤੇ ਮਾਨਤਾਨ ਹੋਊਗਾ, ਜ਼ਿਆਦਾ ਨਹੀਂ ਮਤਲਬ ਛੋਟ ਛੱਪਾ ਹੋਣਾ।
ਜਾਂ ਜ਼ਿਆਦਾ ਛੋਟ ਛੱਪਾ ਨਹੀਂ ਹੈ, ਠੀਕ ਹੈ।
ਹਾਂਜੀ, ਜਿੰਨਾ ਵੀ ਹੋਊ ਕੋਈ ਨਹੀਂ, ਖੁਸ਼ੀ ਨਾਲ ਕਰ ਦਾਂਗੇ ਜਿੰਨਾ ਵੀ ਹੋਊਗਾ।
ਚੁਤਾਲੀ ਹਜ਼ਾਰ ਦੇ ਵਿੱਚੋਂ ਕੋਈ ਬਣਦਾ ਸਰਦਾ ਮਾਨਤਾਨ ਜਿਹੜਾ ਦੋਸਤੋ ਉਹ ਹੋ ਜਾਊਗਾ, ਠੀਕ ਆ।
ਹਾਂ, ਵੱਛੀ ਐ ਚੰਗੀ ਠੰਡੀ ਸੀਲ ਆ, ਕੋਈ ਨੁਕਸ ਨਹੀਂ ਹੈਗਾ ਵੱਛੀ 'ਚ।
ਤੇ ਬਾਕੀ ਹਾਂ ਠੀਕ ਆ। ਲਓ ਜੀ, ਠੀਕ ਆ, ਵੈੜ ਚੰਗੀ ਆ, ਪਸੰਦ ਆਊਗੀ ਤੁਹਾਨੂੰ।
ਜਿਹੜੇ ਬੰਨਿਓ ਮਰਜ਼ੀ ਬਈ ਜਾਓ, ਕੋਈ ਗੱਲਬਾਤ ਨਹੀਂ ਆ, ਲੱਤ ਨਹੀਂ ਹਿਲਾਉਂਦੀ,
ਹਾਂ ਆ ਲਓ,
ਜਿੱਦਾਂ ਮਰਜ਼ੀ ਬਈ ਜਾਓ।
ਠੀਕ ਆ ਜੀ।
ਤੇ ਥਾਣ ਥੂਣ ਤੇ ਸਾਫ਼ ਕਰਤੇ ਸਾਰੀ ਚਵਾਈ, ਮਤਲਬ ਗਾਂ ਸਾਫ਼ ਕਰਤੀ ਆ।
ਅੱਛਾ ਠੀਕ ਆ, ਬੋਲੇ ਤੋਂ।
ਹਾਂਜੀ ਹਾਂਜੀ, ਬੋਲੇ ਸਾਫ਼ ਕਰਤੀ ਆ।
ਚਲੋ ਜੀ ਜ਼ਰੂਰ ਚੁਤਾਲੀ ਹਜ਼ਾਰ ਦੇ ਵਿੱਚ। ਇਸ ਤੋਂ ਬਾਅਦ ਆਹ ਝੋਟੀ ਦੀ ਕੀ ਡਿਟੇਲ ਆ?
ਇਹ ਦੂਜਾ ਸੂਆ ਚੱਲਣ ਦੀ ਆ ਤੇ ਸੱਤ ਕਿਲੋ ਦੁੱਧ ਰੈਡੀ ਹੈ ਥੱਲੇ।
ਆਹ ਅੱਛਾ,
ਹਾਂਜੀ, ਗਾਂ ਮਹੀਨੇ ਦੀ ਬਣੀ ਆ।
ਹੂੰ ਇਹ ਦੋਵੇਂ ਡੰਗ ਪਹਾੜੇ ਤੇ ਸੱਤ ਕਿਲੋ,
ਹਾਂਜੀ, ਤੇ ਪਹਾੜੇ ਤੇ ਮਿਲਦੀ ਦੋਵੇਂ ਟਾਈਮ। ਹਾਂਜੀ, ਤੇ ਸੱਤ ਕਿਲੋ ਦੁੱਧ ਪੱਕਾ ਨੈਟ ਹੈਗਾ, ਦੋ ਵੇਲੇ ਦੋ ਡੰਗ ਚੋਲੇ ਤਿੰਨ ਡੰਗ ਚੋਲੇ, ਤਸੱਲੀ ਕਰਕੇ ਖੜੇ ਵੀਰ।
ਮਹੀਨਾ ਹੋ ਗਿਆ ਬਣੀ ਨੂੰ।
ਹਾਂਜੀ, ਮਹੀਨਾ ਹੋ ਗਿਆ ਗਾਂ ਬਣੀ ਨੂੰ, ਤੀਜੇ ਦੀ ਗੱਭ ਹੋਈ ਆ।
ਸੂਆ ਕਾ ਦੂਜੇ ਲਈ ਕਿ ਤੀਜੇ ਲਈ ਬਣੀ? ਤੀਜੇ ਲਈ ਅੱਗੇ ਗੱਭ ਹੋਈ ਆ ਦੋਸਤੋ, ਠੀਕ ਆ। ਕੁਝ ਕੁ ਦਿਨ ਕਹਿ ਲਓ ਜਾਂ ਮਹੀਨਾ ਪੂਰਾ ਹਨਾ, ਇੱਕ ਮਹੀਨਾ ਹੋ ਗਿਆ ਸਮਾਂ। ਤੇ ਸੱਤ ਕਿਲੋ ਦੁੱਧ ਆ ਦੋਵੇਂ ਟਾਈਮ ਮਿਲਦੀ ਆ ਪਹਾੜੇ ਤੇ ਚਾਰ ਤੇ। ਆਹ ਝੋਟੀ ਬਿਲਕੁਲ ਤੁਹਾਡੇ ਸਾਹਮਣੇ ਆ, ਦੂਜਾ ਸੂਆ ਹੁਣ ਪ੍ਰੈਜ਼ੈਂਟ ਟਾਈਮ ਦੂਜੇ ਸੂਏ ਦੇ ਵਿੱਚ ਚੱਲਦੀ ਪਈ ਆ, ਠੀਕ ਆ। ਤੇ ਵੇਟ ਬੂਟ ਜਿਹੜਾ ਦੋਸਤੋ ਵਜਨ ਵੁਜਨ ਪੂਰਾ, ਠੀਕ ਆ। ਹਾਈਟ ਸੋਹਣੀ ਆ, ਚੰਗੀ ਹਾਈਟ ਆ, ਵਜਨ ਵੁਜਨ ਪੂਰਾ ਜੀ।
ਆ ਜਾ ਆ ਜਾ, ਡਰਨਾ।
ਤੇ ਆਹ ਦੇਖੋ ਚਵਾਈ ਅੱਜ ਮਾਰਨਿੰਗ ਹੋ ਗਈ ਆ,
ਹਾਂਜੀ ਵੀਰ ਜੀ, ਹੋ ਗਈ ਆ।
ਠੀਕ ਆ ਜੀ। ਸੋ ਵੀਰ ਹੋਣਾ ਦਾ ਵੀ ਜਿਹੜਾ ਦੋਸਤੋ ਦੁੱਧ ਦਾ ਕੰਮ ਆ, ਨਾਲ ਡੇਅਰੀ ਦਾ ਵੀ ਕੰਮ ਚੱਲਦਾ ਨਾਲੋਂ ਨਾਲ, ਕਿਉਂਕਿ ਸ਼ਹਿਰਦਾਰੀ ਦਾ ਏਰੀਆ, ਇਸ ਕਰਕੇ ਚਵਾਈ ਜਿਹੜੀ ਆ ਮਾਰਨਿੰਗ ਸਵੇਰ ਹੋ ਗਈ ਆ, ਠੀਕ ਆ।
ਸਾਢੇ ਪੰਜ ਛੇ ਵਜੇ ਚਵਾਈ ਹੁੰਦੀ ਵੀਰ ਜੀ।
ਅੱਛਾ ਅੱਛਾ,
ਫੜ ਡਰਦੀ ਆ ਨਾ।
ਹਾਂ ਕੋਈ ਨਾ ਕੋਈ ਨਾ।
ਲਓ ਜੀ, ਠੀਕ ਆ, ਝੋਟੀ ਕਹਿ ਸਕਦੇ ਆ ਦੋਸਤੋ, ਕਿਉਂਕਿ ਅੱਗੇ ਤੀਜੇ ਸੂਬੇ ਲਈ ਗੱਭਣ ਆ ਇੱਕ ਮਹੀਨੇ ਦੀ, ਠੀਕ ਆ, ਸੱਤ ਕਿਲੋ ਦੁੱਧ ਆ ਤੇ ਚਵਾਈ ਚੁਬਈ ਸਾਰੀ ਓਕੇ।
ਹਾਂਜੀ, ਸੱਤ ਕਿਲੋ ਚਵਾਈ ਇੱਕ ਨੰਬਰ ਵੀਰ ਜੀ, ਗਾੜਲੇ ਗਾੜੀ ਬਰਾਬਰ, ਮਗਰਲੇ ਮਗਰ ਬਰਾਬਰ ਹੈ।
ਹੂੰ ਹੂੰ ਹੂੰ
ਕੇ ਥਾਂ 'ਚ ਪੂਰ ਛੱਟਾ ਨਹੀਂ ਆ, ਟੀਕਾ ਨਹੀਂ ਲੈਂਦੀ, ਪਹਾੜੇ ਤੇ ਮਿਲਦੀ ਦੋਨੇ ਟਾਈਮ।
ਹੂੰ
ਜਦੋਂ ਮਰਜ਼ੀ ਬਹਿ ਜਾਓ, ਵੰਡ ਪਾਓ ਤੇ ਚੋ ਜਦੋਂ ਮਰਜ਼ੀ।
ਠੀਕ ਹੈ ਜੀ।
ਹਾਂਜੀ,
ਬਾਕੀ ਆ ਕਿਸੇ ਪਾਸਿਓਂ ਕੋਈ ਹੂੰ ਲਓ ਜੀ, ਠੀਕ ਆ, ਥਾਂ ਥੂਣ ਇੱਕ ਵਾਰੀ ਆ ਵੇਖੋ ਨੇੜੇ ਤੋਂ।
ਕੋਈ ਨੁਕਸ ਨਹੀਂ ਵੀਰ ਜੀ। ਓਪਰੇ ਬੰਦੇ ਤੋਂ ਡਰਦੀ ਜਿਹੜਾ ਆ।
ਹੂੰ ਲਓ ਜੀ, ਠੀਕ ਆ। ਤੇ ਨਿਸ਼ਾਨ ਕੀ?
ਅਸੀਂ ਤੇ ਸਗੋਂ ਅਸੀਂ ਤੇ ਸਗੋਂ ਘੱਟ ਹੀ ਅੰਦਰ ਆਏ, ਨਵਿਆਂ 'ਚ ਵੜੇ ਕੋਠੀ 'ਚ, ਇਹ ਤੇ ਸਗੋਂ ਕੱਲ ਉਧਰ ਗਈ ਤੇ ਅੰਦਰ ਵੜੇ ਘੁੰਮ ਆਈ ਇੱਕ ਰਾਂ ਦੇ।
ਅੱਛਾ ਅੱਛਾ, ਲੈ ਦਰਸ਼ਨ ਮੇਲੇ ਕਰ ਆਈ ਹੈ।
ਹਾਂਜੀ, ਹਾਂ, ਦਰਸ਼ਨ ਮੇਲੇ ਕਰ ਆਈ ਨਵੀਂ ਕੋਠੀ ਦੇ।
ਉਹ ਵੇਖ ਆਈ ਵੀ ਕਿਹੜੇ ਬਣੇ ਕਿੰਨੇ ਕਮਰੇ, ਬੈੱਡਰੂਮ ਕਿੱਥੇ ਨਿਸ਼ਾਨ ਪਾ।
ਹਾਂਜੀ ਹਾਂਜੀ, ਵੇਖ ਆਈ ਆ ਜੀ।
ਨਹੀਂ ਚਲ ਚੰਗੀ ਆ ਵੀ।
ਹਾਂਜੀ,
ਤੇ ਨਿਸ਼ਾਨ ਕੀ ਇਹਦਾ ਲੈਣ ਦੇਣ ਕੀ ਫਿਰ ਵੀਰੇ?
ਇਹਦਾ ਵੀਰ ਜੀ ਤਰਵੰਜਾ ਹਜ਼ਾਰ।
ਤਰਵੰਜਾ ਲੈਣ ਦੇਣ ਵਾਲੇ ਕੰਮ।
ਹਾਂਜੀ ਹਾਂਜੀ, ਬਾਕੀ ਕੋਈ ਨਹੀਂ, ਛੋਟ ਛੱਪਾ ਥੋੜਾ ਬੜਾ ਕਰਾਂਗੇ, ਕੋਈ ਗੱਲ ਨਹੀਂ ਹੈ ਵੀਰ ਜੀ।
ਹੂੰ ਚਲੋ ਉਹ ਤਾਂ ਮੌਕੇ ਤੇ ਕੋਈ ਭੈਣ ਭਰਾ ਆਉਂਦਾ ਘਰੇ,
ਹਾਂਜੀ, ਮੌਕੇ ਤੇ ਆ, ਗਰੰਟੀ ਹੋ ਗਈ ਆਪਣੇ, ਇਹ ਨਹੀਂ ਆ ਆਪਾਂ ਹੁਣ ਬੋਲੀਏ ਸੱਤ ਕਿਲੋ ਨਹੀਂ ਆ, ਸੱਤ ਕਿਲੋ ਚਵਾ ਕੇ ਦਵਾਂ, ਵੱਧ ਹੋਊ ਘੱਟ ਨਹੀਂ ਨਿਕਲਦਾ।
ਇਹ ਨਹੀਂ ਵੀ ਸੱਤ ਕੱਕ ਨਿਕਲੇ ਚਾਰ ਹੈ,
ਆਹ ਚਾਰ ਕਿਲੋ ਇਹ ਨਹੀਂ ਆਪਣੇ 'ਚ ਹੈਗਾ ਵੀਰ ਜੀ, ਸੱਤ ਹੀ ਨਿਕਲੂਗਾ।
ਸੱਤ ਹੀ ਨਿਕਲੂ ਹੈ।
ਅੱਗੇ ਵੀ ਆਪਾਂ ਵੀਡੀਓ ਤੁਹਾਨੂੰ ਪਤਾ ਪਾਈ ਦੀਆਂ ਵਾ, ਜਿੰਨਾ ਦੁੱਧ ਦੱਸੀਦਾ ਉਹ ਤੋਂ ਵੱਧ ਹੀ ਨਿਕਲਦਾ ਆਣ ਕੇ।
ਲਓ ਜੀ। ਹੂੰ ਦੁੱਧ ਦਾ ਦੋਸਤੋ ਕਦੀ ਝੂਠ ਨਹੀਂ ਹੋਇਆ ਹੈਗਾ, ਠੀਕ ਆ, ਅੱਜ ਤੱਕ। ਬਾਕੀ ਜੋ ਦੱਸਿਆ ਜਾਊਗਾ ਤੁਹਾਨੂੰ ਉਹੀ ਮਿਲੂਗਾ ਇਸ ਕਿੱਲੇ ਦੇ ਉੱਪਰੋਂ। ਸੱਤ ਕਿਲੋ ਆ ਤੇ ਸੱਤ ਕਿਲੋ ਦੀ ਚਵਾਈ ਤੁਸੀਂ ਕਰ ਲਓਗੇ। ਤਰਵੰਜਾ ਹਜ਼ਾਰ ਰੁਪਈਆ ਜਿਹੜਾ ਮੁੱਲ ਆ, ਡਿਮਾਂਡ, ਠੀਕ ਆ। ਮੌਕੇ ਤੇ ਕੋਈ ਛੋਟ ਛੱਪਾ ਹੋ ਜਾਊਗਾ। ਇਸ ਤੋਂ ਅਗਲੀ ਜਿਹੜੀ ਆਹ ਝੋਟੀ ਦਿਖਾਉਣੀ।
ਇਹ ਵੀਰ ਜੀ ਦੋ ਮਹੀਨਿਆਂ ਦੀ ਸੂਈ ਆ ਤੇ ਦਸ ਦਿਨ ਹੋ ਗਏ ਟੀਕਾ ਲੱਗੇ ਨੇ, ਇਹ ਆਪਣੇ ਘਰ ਹੀ ਬਣੀ ਏ ਉਹ।
ਹਾਂ, ਅੱਛਾ ਜੀ, ਦੋ ਮਹੀਨਿਆਂ ਦੀ ਸੂਈ।
ਹਾਂਜੀ, ਤੇ ਦੋ ਹਾਂਜੀ ਦੋ ਮਹੀਨਿਆਂ ਦੀ ਸੂਈ ਆ ਤੇ ਦੁੱਧ ਅੱਠ ਕਿਲੋ ਪੱਕਾ ਜਿਹਦੇ ਥੱਲੇ।
ਅੱਛਾ
ਇਹ ਵੀ ਪਹਾੜੇ ਤੇ ਮਿਲਦੀ ਜੇ ਵੀਰ ਜੀ।
ਅੱਛਾ, ਪਹਾੜੇ ਤੇ ਆ।
ਹਾਂਜੀ ਹਾਂਜੀ ਹਾਂਜੀ, ਦਸਾਂ ਦਿਨਾਂ ਦੀ ਹੋਈ ਹੈ ਗੱਭ ਵੀਰ ਜੀ, ਅਜੇ ਗਰੰਟੀ ਥੋੜੀ ਹੈਗੀ ਇਹਦੀ, ਅਜੇ ਤੁਹਾਨੂੰ ਪਤਾ ਵਾ।
ਅੱਗੇ ਦਸਾਂ ਦਿਨਾਂ ਦੀ ਏ ਆਈ ਹੋਈ ਆ। ਠੀਕ ਆ ਜੀ, ਬਿਲਕੁਲ। ਸੋ ਦੋਸਤੋ ਵੇਰਵਾ ਜ਼ਰੂਰ ਪਾ ਦਿੰਦੇ ਆ ਵੀ ਦਸ ਦਿਨ ਹੋ ਗਏ ਆ, ਠੀਕ ਆ ਜੀ, ਗੱਭਣ ਦਾ ਟੀਕਾ ਜਿਹੜਾ ਭਰਾਇਆ ਏ ਆਈ ਹੋਈ ਨੂੰ, ਠੀਕ ਆ। ਤੇ ਦੁੱਧ ਕਿੰਨਾ ਦੱਸਿਆ ਹਾਜ਼ਰ ਜਿਹੜਾ?
ਅੱਠ ਕਿਲੋ ਵੀਰ ਜੀ ਪੱਕਾ। ਹਾਂਜੀ ਹਾਂਜੀ, ਹਾਜ਼ਰ।
ਅੱਠ ਕਿਲੋ। ਤੇ ਚਵਾਈ ਚੁਬਈ ਪੋਲੀ ਆ, ਦੂਜਾ ਸੂਬਾ ਹੀ ਹੋਊ।
ਹਾਂਜੀ, ਪੋਲੀ ਭਾਜੀ ਇੱਕ ਨੰਬਰ ਚ ਬਾਈ। ਹਾਂਜੀ, ਨਹੀਂ ਗਾਂ ਦੂਜੇ ਲਈ ਗੱਭ ਹੋਈ ਆ, ਪਹਿਲਾਂ ਨਹੀਂ ਸੂਈ ਆ।
ਪਹਿਲਣ ਪਹਿਲਣ ਝੋਟੀ ਆ, ਪਹਿਲਣ ਹੁਣ ਚੱਲਦੀ ਪਈ ਆ, ਠੀਕ ਆ ਜੀ।
ਹਾਂਜੀ, ਪਹਿਲਾਂ ਨਹੀਂ ਸੂਈ ਆ।
ਹੁਣ ਮੌਕਾ ਜਿਹੜਾ ਬਿਲਕੁਲ ਪ੍ਰੈਜ਼ੈਂਟ ਟਾਈਮ ਆ, ਧਾਰਾਂ ਨੇ ਉਹ ਪਹਿਲੇ ਸੂਬੇ ਦੇ ਵਿੱਚ ਚੱਲਦੀ ਆ, ਦੂਜੇ ਸੂਬੇ ਦੀ ਬਿਲਕੁਲ ਦਸ ਦਿਨਾਂ ਦੀ ਜਿਹੜੀ ਆ ਇਹ ਗੱਭ ਹੋਈ ਆ, ਠੀਕ ਆ ਜੀ। ਤੇ ਏ ਆਈ ਕਰਵਾਤੀ ਆ ਵੀਰ ਨੇ। ਬਾਕੀ ਅੱਗੇ ਕਿਸਮਤ ਆ ਦੋਸਤੋ, ਲੱਕ ਜਿਹੜੇ ਵੀਰ ਕੋਈ ਲੈ ਕੇ ਜਾਊਗਾ ਜੇ ਨਿਕਲ ਆਈ ਤੇ, ਠੀਕ ਆ। ਆਹ ਦੇਖੋ ਚਵਾਈ ਧਾਰ ਬਿਲਕੁਲ ਇੱਕ ਨੰਬਰ ਆ। ਸਾਰੇ ਪਸ਼ੂ ਜਿੰਨੇ ਵੀ ਦਿਖਾਵਾਂਗੇ ਕਿਸੇ 'ਚ ਕੋਈ ਕਮੀ ਪੇਸ਼ੀ ਹੋਈ ਉਹ ਜ਼ਰੂਰ ਪਹਿਲਾਂ ਦੱਸੀ ਜਾਊਗੀ, ਠੀਕ ਆ ਜੀ।
ਜਿੱਚ ਵੀ ਹੋਈ ਕਮੀ ਪੇਸ਼ੀ ਉਹ ਆਪਾਂ ਪਹਿਲਾਂ ਹੀ ਦੱਸ ਦੇਣੀ ਵੀਰ ਜੀ।
ਠੀਕ ਆ, ਖੋਲ ਕੇ ਨਿਸ਼ਾਨ ਭਈਏ ਵੀ ਦਿਖਾਓ। ਤੇ ਸਿੰਗਾ ਸੁੰਗਾ ਦੀ ਬਣਤਰ ਸੋਹਣੀ ਹੈ ਝੋਟੀ ਦੀ, ਮੈਨੂੰ ਤਾਂ ਸਾਰੀ ਬਲੈਕ ਹੀ ਹੈ ਨਾ, ਇੱਕ ਰੰਗ ਕਾਲੀ ਆ।
ਹਾਂਜੀ,
ਆਹ ਦੇਖੋ ਜਰਾ ਜੀ, ਠੀਕ ਆ। ਝੋਟੀ ਬਿਲਕੁਲ ਨਵੀਂ ਆ ਦੋਸਤੋ, ਦੂਜੇ ਸੂਏ ਦੀ। ਫੇਰ ਇੱਕ ਵਾਰੀ ਰਿਪੀਟ ਕਰ ਦਿੰਨੇ ਆਪਾਂ ਵੀ ਦੂਜੇ ਸੂਏ ਦੀ ਅੱਗੇ ਜਿਹੜੀ ਆ ਇਹ ਆਈ ਹੋਈ ਆ, ਠੀਕ ਆ, ਬਣੀ ਆ ਦੂਜੇ ਸੂਏ ਦੀ।
ਮੋੜ ਦੇ।
ਲਿਓ ਜੀ, ਆਹ ਫੇਸ ਕੁਆਲਿਟੀ ਆ, ਠੀਕ ਆ। ਸਿੰਗਾਂ ਸੁੰਗਾਂ ਦੀ ਸੋਹਣੀ ਆ, ਮੂੰਹ ਮੱਥੇ ਦੀ ਫੇਸ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ। ਹਾਂਜੀ, ਹਾਈਟ ਕੱਦ ਵੀ ਪੂਰਾ, ਠੀਕ ਆ ਜੀ, ਕੋਈ ਛੋਟੀ ਜਿਹੀ ਨਹੀਂ ਕਿ ਹਾਈਟ ਕੱਦ ਵੀ ਪੂਰਾ, ਠੀਕ ਆ। ਤੇ ਚਵਾ ਚਬੂ ਇਹਨਾਂ ਦਾ ਚੰਗਾ ਮੋਟਾ ਲੱਗਦਾ ਹਨਾ, ਮਿਲਕ ਵੇਨ ਕਾਫੀ ਮੋਟੀਆਂ ਦਿਸ ਰਹੀਆਂ।
ਹਾਂਜੀ, ਚੰਗਾ ਮੋਟਾ ਵੀਰ ਜੀ ਚਵਾ। ਹਾਂਜੀ, ਅੱਠ ਤੋਂ ਬਾਹਰ ਹੀ ਹੋਊਗਾ, ਦੁੱਧ ਘੱਟ ਨਹੀਂ ਹੁੰਦਾ।
ਠੀਕ ਆ ਜੀ।
ਹਾਂਜੀ, ਮੁੱਲ ਵੀਰ ਜੀ ਸੱਠ ਹਜ਼ਾਰ।
ਤੇ ਮੁੱਲ ਇਹਦਾ ਸੱਠ, ਠੀਕ ਆ, ਕਰ ਦਿਓ ਰਾਇਤ ਰੂਤ ਵਿੱਚ ਖੁੱਲੀ ਹੈ।
ਹਾਂਜੀ, ਕੋਈ ਨਹੀਂ, ਮਾਨਤਾਨ ਕਰ ਦਾਂਗੇ ਥੋੜਾ ਬੜਾ ਮੌਕੇ, ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਵੀਰ ਜੀ।
ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ, ਤੇ ਅੱਠ ਕਿਲੋ ਦੁੱਧ ਆ, ਠੀਕ ਆ। ਤੇ ਸੂਈ ਵੀ ਤਕਰੀਬਨ ਮਹੀਨੇ ਦੇ ਅੜਗੇੜੀ ਆ, ਤੇ ਦੋ ਦਸਾਂ ਦਿਨਾਂ ਦੀ ਬਣੀ, ਸੌਰੀ ਦੋਸਤੋ, ਦੋ ਮਹੀਨਿਆਂ ਦੀ ਜਿਹੜੀ ਆ ਸੂਈ ਆ, ਠੀਕ ਆ, ਤੇ ਬਣ ਵੀ ਗਈ ਆ ਦਸਾਂ ਦਿਨਾਂ ਦੀ।
ਨਹੀਂ, ਦੋ ਮਹੀ ਦੋ ਮਹੀਨਿਆਂ ਦੀ ਸੂਈ ਆ ਤੇ ਦਸਾਂ ਦਿਨਾਂ ਦੀ ਬਣੀ ਆ। ਹਾਂਜੀ, ਜਲਦੀ ਸੌ ਰੁਪਈਆ
ਦੋਵੇਂ ਟਾਈਮ ਪਹਾੜੇ ਤੇ ਨਾ, ਪਹਾੜੇ ਤੇ ਆ, ਠੀਕ ਆ।
ਪਹਾੜੇ ਦੇ ਪਹਾੜੇ ਦੇ ਵੀਰ ਜੀ।
ਲਓ ਜੀ, ਅਗਲੀ ਆ ਵਹਿੜ ਦਿਖਾ ਦਈਏ, ਇਹ ਵੀ ਗੱਭਣ
ਹਾਂਜੀ, ਨਹੀਂ ਇਹ ਗੱਭਣ ਨਹੀਂ, ਇਹ ਸੂਈ ਆ, ਮਹੀਨੇ ਦੀ ਸੂਈ ਆ।
ਤਾਜੀ।
ਵੱਛਾ ਇਹਦੇ ਨਾਲ ਹੈਗਾ, ਅਸੀਂ ਲਿਆਂਦਾ ਨਹੀਂ ਆ, ਚਿੱਚੜ ਪਏ ਸੀ, ਉਹਨੂੰ ਛੱਡ ਆਏ ਅਸੀਂ।
ਹਾਂ,
ਮਾਰਨ ਕਿਨਾਰੇ ਪਿਆ ਸੀ ਵੱਛੇ ਨੂੰ, ਤੁਹਾਨੂੰ ਪਤਾ ਅੱਜ ਕੱਲ੍ਹ ਕੌਣ ਦੁੱਧ ਪਿਆਉਂਦਾ ਵਾ, ਕੋਈ ਕੋਈ ਪਿਆਉਂਦਾ ਵਾ।
ਅੱਛਾ ਜੀ, ਹਾਂ, ਬੱਚਾ ਛੱਡ ਆਂਦਾ, ਮਹੀਨੇ ਕੁ ਦੀ ਸੂਈ ਤੇ
ਹਾਂਜੀ, ਵੱਛਾ ਛੱਡ ਆਂਦਾ। ਹਾਂਜੀ, ਦੁੱਧ ਨੌ ਕਿਲੋ ਨੈਟ ਪੱਕਾ ਜੋ।
ਨੌ ਕਿਲੋ ਮਿਲਦੀ ਇਸੇ ਤਰ੍ਹਾਂ ਪਹਾੜੇ ਵੰਗੇ।
ਹਾਂਜੀ, ਮਿਲਦੀ ਮੰਗੇ ਤੇ ਆ। ਹਾਂ, ਉਦਾਂ ਵੀ ਹੱਥ ਲਾਉਣ ਦਿੰਦੀ ਆ, ਕੋਈ ਗੱਲਬਾਤ ਨਹੀਂ ਆ, ਜਿੱਦਾਂ ਮਰਜ਼ੀ ਆ।
ਹਾਂ
ਚੱਲ ਭਰਾ ਆ, ਜਿੱਦਾਂ ਮੈਂ ਡਰੇ ਨਾ ਤੁਹਾਨੂੰ, ਉਦਾਂ ਨਹੀਂ ਕੁਛ ਆਂਦੀ, ਲੱਤ ਲੁੱਤ ਨਹੀਂ ਮਾਰਦੀ, ਉਦਾਂ ਨਹੀਂ ਕੋਈ ਚੱਕਰ ਹੈਗਾ।
ਹਾਂ, ਵੇਖੇ ਉਹ ਡਰਦਾ ਪਸ਼ੂ ਕਈ ਨਾ। ਹਾਂ, ਲਓ ਜੀ, ਠੀਕ ਆ ਜੀ। ਤੇ ਦੁੱਧ ਕਿੰਨਾ ਦੱਸਿਆ?
ਦੁੱਧ ਨੌ ਕਿਲੋ ਵੀਰ ਜੀ।
ਨੌ ਕਿਲੋ ਦੁੱਧ ਆ, ਠੀਕ ਆ।
ਹਾਂਜੀ, ਰਾਤੀ ਆਈ ਆ।
ਦੂਜੇ ਸੂਏ ਆ ਪਹਿਲਣ, ਪਹਿਲਣ ਕਿ ਦੂਜੇ ਸੂਏ ਸੀ?
ਹਾਂਜੀ, ਨਹੀਂ ਨਹੀਂ, ਦੂਜੇ ਸੂਏ ਆ।
ਦੂਜੇ ਸੂਏ।
ਹਾਂਜੀ, ਰਾਤੀ ਆਈ ਆ, ਇਹਦੇ ਜਿੱਥੋਂ ਆਈ ਆ ਤੂੜੀ ਤੇ ਪੈ ਤੂੜੀ ਪੈਣ ਡਈ ਸੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਤੇ ਇਹਨੇ ਦੇ ਦੁੱਧੋਂ ਗਿਆਰਾਂ ਬਾਰਾਂ ਕਿਲੋ ਇਹਨੇ ਦੁੱਧ ਰਮਾਨ ਨਾਲ ਕਰ ਜਾਣਾ ਵਾ।
ਹੂੰ, ਲਓ ਜੀ।
ਹਾਂਜੀ
ਸੋ ਦੂਜਾ ਸੂਆ ਦੋਸਤੋ, ਠੀਕ ਆ, ਮਹੀਨੇ ਕੁ ਦੀ ਸੂਈ ਆ। ਬੱਚਾ ਵੀ ਇਹਨਾਂ ਦਾ ਵੀ ਆਪਾਂ ਛੱਡ ਆਂਦਾ ਸੀਗਾ ਪਿਛਲੇ ਘਰੇ, ਸੋ ਉਹਦਾ ਵੇਰਵਾ ਵੀ ਤੁਹਾਨੂੰ ਪਾ ਦਿੱਤਾ। ਤੇ ਦੁੱਧ ਵੀ ਚਲੋ ਵਧੀਆ ਚੰਗਾ ਦੁੱਧ ਆ, ਠੀਕ ਆ ਜੀ, ਕਿਉਂਕਿ ਸੱਜਰਾਂ 'ਚ ਪਸ਼ੂ ਆਪਾਂ ਤਕਰੀਬਨ ਵੇਖ ਲੈਂਦੇ ਹਾਂ, ਸੱਜਰਾਂ 'ਚ ਪਸ਼ੂ ਆ ਜਾਂਦਾ। ਤੇ ਮਹੀਨਾ ਕੁ ਹੋ ਗਿਆ ਸੂਈ ਨੂੰ, ਠੀਕ ਆ ਜੀ। ਚਵਾਈ ਚੁਵੀ ਇੱਕ ਨੰਬਰ ਆ, ਵੰਗਾ ਪਾ ਕੇ ਨਿਆਣਾ ਪਾ ਕੇ ਜਿਹੜਾ ਦੋਸਤੋ ਤੁਸੀਂ ਇਹਦੀ ਚਵਾਈ ਕਰ ਸਕਦੇ ਜੇ, ਠੀਕ ਆ। ਵੈੜ ਦੂਜਣ, ਲਿਓ ਜੀ। ਤੇ ਨੌ ਕਿਲੋ ਜਿਹੜਾ ਬਿਲਕੁਲ ਨੈਟ ਹੈ, ਵੇਖੋ ਨੌ ਕਿਲੋ ਜਿਹੜਾ ਬਿਲਕੁਲ ਨੈਟ ਦੁੱਧ ਹਾਜ਼ਰ ਆ ਜੀ।
ਹਾਂਜੀ, ਪੱਕਾ ਦੁੱਧ। ਫੜ ਲੈ ਜੀ। ਓਏ ਫੜ।
ਮੈਂ ਵੀਡੀਓ ਬਣਾਉਂਦਾ ਯਾਰ, ਤੈਨੂੰ ਟੈਕਸਟ ਮੈਸੇਜ ਕੀਤਾ, ਉਹ ਵੀਰ ਨਾਲ ਗੱਲ ਕਰ ਤੂੰ ਫੋਨ ਲਾ ਕੇ।
ਲਓ ਜੀ, ਠੀਕ ਹੈ।
ਕਿਹਨੂੰ
ਬਾਕੀ ਪਸ਼ੂ ਜਿੰਨੇ ਵੀ ਆ ਦੋਸਤੋ ਸਾਰਿਆਂ ਦੀ ਚਵਾਈ ਹੋਈ ਆ, ਠੀਕ ਹੈ ਜੀ।
ਕਿਉਂ?
ਮੈਂ ਪਹਿਲਾਂ ਜ਼ਿਕਰ ਕਰਤਾ ਵੀ ਡੇਅਰੀ ਦਾ ਨਾਲ ਕੰਮ ਆ, ਦੁੱਧ ਵੀ ਭੁਗਤਾਉਂਦੇ ਆ ਵੀਰ, ਤੇ ਚਵਾਈ ਇਹਦੀ ਹੋਈ ਆ, ਠੀਕ ਹੈ ਜੀ, ਚਵਾਈ ਹੋਈ ਆ।
ਉਹ ਯਾਰ ਚੱਲ ਮੈਂ ਇੱਕ ਵਾਰ ਉਹਨਾਂ ਨਾਲ ਗੱਲ ਕਰ, ਉਹਨਾਂ ਕਿ ਵੀਰ ਉਹ ਵੀਡੀਓ ਬਣਾਉਂਦਾ ਵੀਰ ਨੂੰ ਏਦਾਂ ਕਹਿ।
ਸੋ ਕੀ ਮੁੱਲ ਇਹਦਾ ਕੀ ਕਰੋਗੇ?
ਮੁੱਲ ਵੀਰ ਜੀ ਬਾਈ ਹਜ਼ਾਰ ਇਹਦਾ।
ਅੱਛਾ,
ਹਾਂਜੀ, ਗਿਆਰਾਂ ਬਾਰਾਂ ਕਿਲੋ ਵੱਛੀ ਨੇ ਰਮਾਨ ਨਾਲ ਦੁੱਧ ਚਵਾਉਣਾ, ਜਿਆਦੀ ਬੇਰ ਦੀ ਹਾਲਤ ਚੋਂ ਆਈ ਸੀ ਜਿਹਦੇ ਘਰੋਂ ਲਈ ਆਪਾਂ।
ਹਾਂ
ਤੂੜੀ ਜਿਹੜੀ ਪੁੱਠੇ ਵਾਲੀ ਪਾਉਂਦਾ ਸੀ ਇਹਨੂੰ ਜਿਹੜੀ ਬਣਾਈ ਸੀ, ਅਸੀਂ ਵੀ ਬਣਾਈ ਪਰ ਅਸੀਂ ਮੌਸਮ ਦੇ ਹਿਸਾਬ ਨਾਲ ਪਹਿਲਾਂ ਚਾਰਤੀ ਸੀ ਤੇ ਹੁਣ ਆਪਣੇ ਤੂੜੀ ਤੇ ਪੱਠਾ ਚੱਲਣ ਦਿਆ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਹੂੰ, ਕੋਈ ਦਰਮਿਆਨੀ ਸੇਵਾ ਜਿਹਾ ਨਿਕਲੀ ਆ, ਠੀਕ ਹੈ।
ਹਾਂਜੀ
ਤੇ ਨੌ ਕਿਲੋ ਦਸ ਦਾ ਨੌ ਦਸ ਦਸ ਗਿਆਰਾਂ ਤੱਕ ਦੁੱਧ ਵਿਕੀ ਜਾਊਗੀ।
ਹਾਂ, ਹੁਣ ਹੁਣ ਗਿਆਰਾਂ ਬਾਰਾਂ ਕਿਲੋ ਨੇ ਦੁੱਧ ਚਵਾਉਣਾ ਵਾ, ਹੁਣ ਤੇ ਨੌ ਕਿਲੋ ਇਸ ਟਾਈਮ ਹੈਗਾ ਜੋ, ਜੇ ਇੱਕ ਦੋ ਦਿਨ ਰਹਿ ਗਈ ਤੇ ਦੁੱਧ ਇੰਨਾ ਚਵਾ ਕੇ ਦੇ ਦਾਂਗੇ।
ਹਾਂ ਹਾਂ, ਬਾਈ ਹਜ਼ਾਰ ਚ।
ਹਾਂਜੀ, ਬਾਈ ਹਜ਼ਾਰ ਚ।
ਲਓ ਜੀ, ਬਾਈ ਹਜ਼ਾਰ ਚ ਦੋਸਤੋ ਜਿਹੜੀ ਤੁਹਾਨੂੰ ਇਹ ਵੱਛੀ ਮਿਲ ਜੂਗੀ, ਜਿਹਦੀ ਆਪਾਂ ਇਨਫੋਰਮੇਸ਼ਨ ਹੁਣ ਸਾਂਝੀ ਕੀਤੀ ਹੈ, ਠੀਕ ਆ। ਬਾਕੀ ਵਿੱਥੀ ਬੁੱਥੀ ਥਾਣਾ ਦੀ ਵੇਖੋ, ਠੀਕ ਆ, ਥਾਣਾ ਦੀ ਵਿੱਥੀ ਬੁੱਥੀ ਵੀ ਸੋਹਣੀ ਆ ਵੇਖੋ।
ਚਵਾਈ ਚਵੂਈ ਇੱਕ ਨੰਬਰ ਲੱਗੀ ਹਰ ਇੱਕ ਡੰਗਰ ਚ। ਹਾਂਜੀ, ਕੋਈ ਨਹੀਂ, ਬਾਕੀ ਥੋੜਾ ਬੜਾ ਮਾਨਦਾਨ ਕਰ ਦਾਂਗੇ, ਕੋਈ ਨਹੀਂ, ਜਿਹੜਾ ਵੀਰ ਭਰਾ ਫੋਨ ਲਾਊਗਾ ਨਾ, ਕੋਈ ਨਹੀਂ, ਹਰ ਇੱਕ ਪਸ਼ੂ 'ਚ ਕੋਈ ਨਹੀਂ ਕਰਾਂਗੇ ਮਾਨਦਾਨ ਆਪਾਂ ਵੀਰ ਜੀ।
ਹਾਂ ਨਹੀਂ ਨਹੀਂ, ਜ਼ਰੂਰ ਜੀ ਜ਼ਰੂਰ, ਮਾਨ ਤਾਨ ਦੇ ਨਾਲ ਹੀ ਭਾਅ ਆਪਾਂ ਨੂੰ ਬਿਲਕੁਲ ਜ਼ਰੂਰ ਜ਼ਰੂਰ।
ਹਾਂਜੀ
ਆ ਆਪਣੇ ਕੋਲ ਆ ਗਈ ਇੱਕ ਸਾਹੀਵਾਲ ਕ੍ਰੋਸ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਹਫਤਾ ਕੱਚੀ ਵੀਰ ਜੀ ਗੱਭ ਆ।
ਗੱਬਣ, ਹਫਤਾ ਲੈਂਦੀ ਆ, ਸੂਆ ਤੀਜਾ ਸੂਗੀ।
ਹਾਂਜੀ ਹਾਂਜੀ, ਹਫਤਾ ਲੈਂਦੀ ਆ, ਸੂਆ ਤੀਜਾ ਸੂਹ ਗਿਆ ਵਰਗੇ ਵੀਰ ਜੀ।
ਅੱਛਾ ਜੀ, ਸੂਆ ਕੋਈ ਤੀਜਾ ਦੋਸਤੋ ਤੁਸੀਂ ਮੰਨ ਸਕਦੇ ਜੇ ਵੀ ਸੂਗੀ, ਠੀਕ ਆ।
ਹਾਂਜੀ, ਇਹ ਵੀ ਆਪਾਂ ਚੋਈ ਸੀ, ਆਪਣੇ ਘਰੇ ਹੀ ਆਪਾਂ ਲਿਆਂਦੀ ਸੀ, ਕੱਚੀ ਲਿਆਂਦੀ ਸੀ।
ਤੇ ਹਾਂ ਲਓ ਜੀ, ਇੱਕ ਹਫਤਾ ਸਮਾਂ ਬਾਕੀ ਹੈ ਸੂਣ ਦੇ ਵਿੱਚ, ਤੇ ਤੀਸਰਾ ਸੂਆ ਸੂਣ ਜਾ ਰਹੀ ਆ।
ਹਾਂਜੀ
ਬਾਕੀ ਢਿੱਲ ਢੁੱਲ ਕਾਫੀ ਆ, ਉਹ ਵੀ ਆਪਾਂ ਵੀਰ ਨਿਸ਼ਾਨ ਮਾੜਾ ਵਿਖਾ ਦਿਓ ਜੇ ਢਿੱਲ ਢੁੱਲ ਜ਼ਰੂਰ ਚੈੱਕ।
ਹਾਂਜੀ,
ਆ ਲਓ
ਕਰਾ ਲਈਏ ਥਣ ਜਾ ਕੇ ਜੂੜ ਮਾੜਾ ਪਾ ਕੇ ਫਿਰ।
ਲਓ ਜੀ, ਬਾਕੀ ਤਿੱਪਣ ਓਕੇ ਆ ਜੀ, ਕੋਈ ਗੱਲ ਨਹੀਂ, ਠੀਕ ਆ।
ਹਾਂਜੀ, ਤਿੱਪਣ ਓਕੇ ਆ, ਕੋਈ ਗੱਲ ਨਹੀਂ, ਜਿਹੜਾ ਵੀ ਵੀਰ ਭਰਾ ਆਊਗਾ ਫਿਰ ਤਿੱਪ ਸਕਦਾ, ਕੋਈ ਗੱਲ ਨਹੀਂ ਆ।
ਨਹੀਂ ਤਸੱਲੀ ਕਰਕੇ ਲੈ ਕੇ ਜਾਵੇ ਜੀ, ਬਿਲਕੁਲ।
ਹਾਂਜੀ, ਤਸੱਲੀ ਕਰਕੇ ਡੰਗਰ ਦਵਾਂਗੇ, ਉਦਾਂ ਨਹੀਂ ਆਪਾਂ ਪਸ਼ੂ ਕੋਈ ਵੀਰ ਜੀ ਹੇਰਾ ਫੇਰੀ ਨਾ ਨਹੀਂ ਕੋਈ।
ਪੈਸੇ ਲੈਣੇ ਆਪਾਂ ਮੁੱਲ ਭਰਨਾ, ਅਗਲੇ ਨੇ ਮੁੱਲ ਭਰਨਾ ਜੀ, ਹਾਂ, ਤੇ ਆਪਾਂ ਤਸੱਲੀ ਕਰਾ ਕੇ ਤੋਰ ਗਏ ਹੁੰਦੀ।
ਹਾਂਜੀ, ਪੈਸੇ ਲੈਣੇ ਆ। ਹਾਂਜੀ ਹਾਂਜੀ,
ਤੇ ਕਰੋ ਪੇਸ਼ ਜੀ। ਤੀਜਾ ਸੂਆ ਦੋਸਤੋ ਕ੍ਰੋਸ ਸਾਹੀਵਾਲ ਜਿਹੜੀ ਆ ਕ੍ਰੋਸ ਅੰਗ ਦੇ ਵਿੱਚ ਆ, ਤੇ ਦਿਨ ਹਜੇ ਹਫਤਾ ਕੱਢਦੀ ਆ, ਠੀਕ ਆ ਜੀ, ਪੂਰਾ ਹਫਤਾ ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ। ਸੋ ਹਵਾਨਾ ਕੁਆਲਿਟੀ ਆਰਡਰ ਜਿਹੜਾ ਜਿਹੜਾ ਦੋਸਤੋ ਕਿੰਨਾ ਕੁ ਬਣਾਵੇਗੀ ਉਹ ਸਮੇਂ ਤੇ ਆ, ਕਿਉਂਕਿ ਹਜੇ ਸੱਤ ਦਿਨ ਬਾਕੀ ਆ, ਠੀਕ ਆ ਜੀ। ਬਣ ਜੂਗੀ ਪੂਰਾ ਹਵਾਨਾ ਲੇਵਾ ਬਣਾ ਲਊਗੀ, ਠੀਕ ਆ। ਆਹ ਲਓ ਜੀ, ਸੋ ਗੱਬਣ ਵੈੜ ਆ, ਠੀਕ ਆ ਜੀ, ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ।
ਹੂੰ ਚਲੋ ਕਰਦਾ ਬਾਕੀ ਨਾਲ ਰੋਜ਼ ਦਸ ਮਿੰਟ ਰੋਜ਼ ਦਸ ਮਿੰਟ।
ਠੀਕ ਆ। ਬਾਕੀ ਥਣ ਥੁਣ ਪੂਰਾ ਮੁੱਠੀ ਵਾਲਾ ਜੀ, ਥਣ ਮੁੱਠੀ ਵਾਲਾ ਹੈ, ਠੀਕ ਆ, ਕੋਈ ਛੋਟਾ ਜਿਹਾ ਥਣ ਨਹੀਂਗਾ।
ਹਾਂਜੀ, ਥਾਣ ਮੁੱਠੀ ਵਾਲਾ ਵੀਰ ਜੀ। ਹਾਂਜੀ,
ਤੇ ਦੁੱਧ ਜਿਹੜਾ ਦੋਸਤੋ ਨਾਰਮਲੀ ਗੱਲ ਕਰ ਲਈਏ ਕੋਈ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਭਰੀ ਜਾਊਗੀ, ਠੀਕ ਹੈ ਜੀ।
ਹਾਂ, ਇਹਨਾਂ ਚਵਾਈ ਜਾਣਾ ਇਹਨੇ ਵੱਛੀ ਨੇ।
ਦਸ ਲੀਟਰ ਤੋਂ ਬਾਹਰ ਦੁੱਧ ਆਰਾਮ ਨਾਲ ਥੋੜਾ ਬਹੁਤਾ ਚਵਾਈ ਜਾਣਾ ਇਹਨੇ।
ਹਾਂਜੀ, ਕਿੰਨੇ ਦੀ ਦੇ ਦਿਓ ਤੁਸੀਂ ਦੱਸ ਦਿਓ ਯਾਰ ਕੀ ਫਿਰ।
ਆਹਾ ਦੱਸ ਦੋ, ਮੈਂ ਤਾਂ ਨਾ ਜਿੰਨੀ ਮਰਜ਼ੀ ਦੇ ਦੋ ਹੈ
ਪੰਜੀ ਹਜ਼ਾਰ ਦੀ ਦੇ ਦਾਂਗੇ ਯਾਰ ਕੀ ਫਿਰ, ਆਫਰ ਹੀ ਸਹੀ।
ਹੈ ਆਫਰ ਪੱਚੀ ਹਜ਼ਾਰ ਦੀ, ਹੋਰ ਵੀ ਹੋ ਜੂ ਮਾਨਤਾਨ।
ਚਲੋ ਹਾਂਜੀ, ਪੱਚੀ ਹਜ਼ਾਰ ਚ ਮਾਨਦਾਨ ਕੋਈ ਨਹੀਂ, ਥੋੜਾ ਬੜਾ ਹੋਊਗਾ। ਹਾਂਜੀ,
ਲੈ ਲਓ ਵੀ ਦੋਸਤੋ, ਠੀਕ ਆ। ਤੇ ਨਿਸ਼ਾਨ ਬਾਈ ਦਾ ਖੁੱਲ੍ਹਾ ਹੀ ਕੰਮ ਆ, ਠੀਕ ਆ। ਹੱਸ ਹੱਸ ਕੇ ਪਸ਼ੂ ਵੇਚਦਾ ਵੀਰ, ਕੋਈ ਇਹ ਨਹੀਂ ਹੈਗਾ ਵੀ ਮੱਥੇ ਤੇ ਕੋਈ ਤਿਉੜੀ ਪਾ ਕੇ ਵੇਚਦਾ, ਵੀ ਜਿਹੜੇ ਹਿਸਾਬ ਨਾਲ ਮਰਜ਼ੀ ਵੀਰ ਕੋਈ ਆਵੇ ਕੋਈ ਨਿਰਾਸ਼ ਨਹੀਂ ਜਾਊਗਾ, ਠੀਕ ਹੈ ਜੀ।
ਕੋਈ ਨਹੀਂ, ਖੁਸ਼ ਕਰਕੇ ਘੱਲਾਂਗੇ ਵੀਰ ਜੀ।
ਹਾਂ, ਕੋਈ ਸੌ ਪੰਜਾਹ ਦੋ ਸੌ ਵਾਲੀ ਛੋਟ ਨਹੀਂ, ਕੋਈ ਹਜ਼ਾਰ ਪੰਜ ਸੌ ਵਾਲੀ ਛੋਟ ਹੁੰਦੀ ਯਾਰ ਪਸ਼ੂ ਦੇ ਵਿੱਚੋਂ। ਇਹੋ ਜਿਹੇ ਪਸ਼ੂ ਵੀਰ ਲੈ ਕੇ ਆਉਂਦਾ, ਛੋਟੇ ਰੇਟਾਂ ਵਾਲੇ ਪਸ਼ੂ, ਪਰ ਪਸ਼ੂ ਵੀ ਚੰਗੇ ਆ, ਜਿੰਨਾ ਦੱਸਿਆ ਜਾਂਦਾ ਦੁੱਧ ਉਹਨਾਂ ਮੌਜੂਦ ਹੁੰਦਾ ਥੱਲੇ, ਠੀਕ ਆ। ਆਹ ਨਿਸ਼ਾਨ ਅਗਲੀ ਆਪਣੇ ਕੋਲ ਆ ਗਈ
ਵੱਛੀ ਸੂਈ ਵੀਰ ਜੀ, ਪੰਦਰਾਂ ਸੋਲਾਂ ਦਿਨਾਂ ਦੀ ਸੂਈ ਆ, ਮਗਰ ਇਹਦੇ ਉਹ ਵੱਛੀ ਜੋ।
ਆ ਪੰਦਰਾਂ ਵੀਹਾਂ ਦਿਨਾਂ ਦੀ।
ਹਾਂਜੀ, ਦੁੱਧ ਦਸ ਕਿਲੋ ਤੋਂ ਬਾਹਰ ਜੋ ਉਹਦੇ ਥੱਲੇ, ਠੰਡੀ ਸੀਲ ਆ, ਉਹਦਾ ਵੰਗਾ ਪਾ ਕੇ ਚੋਈ ਦੀ, ਜਿੱਦਾਂ ਮਰਜ਼ੀ ਜਦੋਂ ਮਰਜ਼ੀ ਬਹਿ ਜਾਓ, ਮਿਲੂਗੀ ਉਸੇ ਵੇਲੇ।
ਅੱਛਾ ਹਾਂ, ਲਓ ਜੀ, ਪੰਦਰਾਂ ਵੀਹਾਂ ਦਿਨਾਂ ਦਾ ਮਗਰ ਵੱਛੀ ਆ, ਵੀਹਾਂ ਕੁ ਦਿਨਾਂ ਦਾ ਸੂਆ ਵੀਰ ਨਿਸ਼ਾਨ ਕਹਿੰਦਾ ਪਿਆ, ਤੇ ਆਹ ਮਗਰ ਵੱਛੀ ਜੇ, ਠੀਕ ਆ ਜੀ, ਵੱਛੀ ਆ ਮਗਰ।
ਹਾਂਜੀ ਹਾਂਜੀ, ਮਗਰ ਵੱਛੀ ਆ, ਸੀਲ ਸਲਾਗ ਪੂਰੀ ਆ, ਚਵਾਈ ਇੱਕ ਨੰਬਰ ਲੱਗੀ ਆ ਵੀਰ ਜੀ।
ਹੂੰ ਹੂੰ ਪਹਿਲਣੀ ਹੈ ਨਾ ਇਹ, ਲਿਆਓ ਖੁੱਲ ਕੇ।
ਹਾਂਜੀ ਹਾਂਜੀ, ਪਹਿਲਾਂ ਨਹੀਂ ਸੂਈ ਆ।
ਦੁੱਧ ਕਿੰਨਾ, ਨੌ ਦਸ ਹੋਊਗਾ? ਨੌ,
ਨਹੀਂ ਨਹੀਂ, ਦਸ ਤੋਂ ਬਾਹਰ ਆ ਦੁੱਧ, ਆਪਾਂ ਦਸ ਪੂਰਾ ਦਵਾਂਗੇ। ਵੀਰ ਜਿਹੜਾ ਵੀ ਚੋਊਗਾ ਆਣ ਕੇ ਖੁਸ਼ ਹੋਊਗਾ, ਦੁੱਧ ਦਸ ਤੋਂ ਬਾਹਰ ਚੋਊਗਾ।
ਠੀਕ ਆ, ਦਸ ਤੋਂ ਬਾਹਰ ਦੁੱਧ ਹੋਊਗਾ ਦੋਸਤੋ, ਪਰ ਦਸ ਮੰਨ ਕੇ ਵੀਰਾਂ ਦਾ ਵੀ ਕੋਈ ਸੌਦਾ ਕਰ ਲੈ, ਦਸ ਤੋਂ ਬਾਹਰ ਦੁੱਧ ਆ। ਤੇ ਅੱਜ ਨਿਸ਼ਾਨ ਮੈਂ ਜੇ ਝੂਠੀ ਗੱਲ ਨਾ ਕਹੀ ਹੋਵੇ ਤਾਂ ਚਵਾਈ ਸਾਰਿਆਂ ਦੀ ਹੋਈ ਆ
ਹਾਂਜੀ, ਚਵਾਈ ਸਾਰਿਆਂ ਦੀ ਹੋਈ ਵੀਰ ਜੀ।
ਬਿਲਕੁਲ, ਕਿਉਂਕਿ ਦੋਸਤੋ ਕੋਈ ਬੌਲੇ ਤੇ ਨਹੀਂ ਪਸ਼ੂ। ਮੈਂ ਪਹਿਲਾਂ ਵੀ ਸ਼ਹਿਰ ਦਾ ਬਿਲਕੁਲ ਨਾਲ ਤਰਨ ਤਾਰਨ ਸਾਹਿਬ ਲੱਗਦਾ ਇਹ ਦੁੱਧ ਹੁਣੀ ਦੁੱਧ ਜਿਹੜਾ ਦੋਸਤੋ ਵੀਰ ਹੁਣੀ ਪਾਉਂਦੇ ਆ, ਠੀਕ ਆ ਜੀ, ਘਰਾਂ ਦੇ ਵਿੱਚ ਲੱਗਾ ਜਿੱਦਾਂ ਸਰਕਲ ਆ, ਇਸ ਕਰਕੇ ਚੁਆਈ ਜਿਹੜੀ ਆ ਮਾਰਨਿੰਗ ਸਾਰੇ ਪਸ਼ੂਆਂ ਦੀ ਹੁੰਦੀ ਹੈ। ਤੇ ਦਸ ਕਿਲੋ ਤੋਂ ਬਾਹਰ ਜਿਹੜਾ ਇਸ ਵੱਛੀ ਦਾ ਦੁੱਧ ਆ, ਠੀਕ ਆ। ਸੋ ਜਿਹੜੇ ਵੀਰ ਨੇ ਖਰੀਦਣੀ ਆ ਤਸੱਲੀ ਤੁਸੀਂ ਵੀ ਕਰ ਲਿਓ। ਬਾਕੀ ਆ ਥਣ ਥੁਣ ਦੇਖੋ ਜੀ, ਠੀਕ ਆ। ਆਪਸੀ ਨਖੇੜ ਜਿਹੜਾ ਤਕਰੀਬਨ ਕੋਈ ਤਿੰਨ ਤਿੰਨ ਇੰਚ ਦਾ, ਚਾਰ ਚਾਰ ਇੰਚ ਦਾ ਨਖੇੜ ਆ, ਠੀਕ ਆ।
ਮੈਂ ਥਣ ਮਿਲਿਆ ਵੀਰ ਜੀ, ਦੋ ਬੋਟੇ ਹੈਗਾ।
ਅੱਛਾ, ਤੇ ਹੱਥੀਂ ਚਵਾਈ ਹੁੰਦੀ ਆ ਕਿ ਜਾਂ ਥੋੜਾ ਉਂਗਲੀਆਂ?
ਹਾਂਜੀ, ਪਛਮਾ ਕਰਕੇ ਦੋ ਬੋਟਿਆਂ ਤੋਂ ਬਾਹਰ ਲੈ ਜਾਂਦੀ ਆ। ਹਾਂਜੀ, ਨਹੀਂ ਨਹੀਂ, ਹੱਥੀ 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 ਵੀਰ ਜੀ, ਪੂਰੀ ਮੋਠਣਾ ਆਪਾਂ ਕਰਕੇ ਵਿਖਾ ਦਿੰਨੇ, ਕੋਈ ਗੱਲ ਨਹੀਂ, ਜਿਆਦੀ ਗੱਲ ਆ ਜੀ।
ਲਓ ਜੀ ਉੱਪਰੋਂ, ਹਾਂ ਬਿਲਕੁਲ ਜੀ ਬਿਲਕੁਲ। ਵਹਿੜਾਂ ਦਾ ਕੀ ਹੁੰਦਾ ਵੀ ਦੋਸਤੋ, ਕਈ ਵਾਰ ਮੁੱਠੀ ਆਪਾਂ ਥੋੜੀ ਉੱਪਰੋਂ ਭਰ ਲਈਏ ਹਵਾਨੇ ਤੋਂ ਤੇ ਚਵਾਈ ਜਿਹੜੀ ਹੋ ਜਾਂਦੀ ਹੈ, ਠੀਕ ਆ, ਉਹਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਬਾਕੀ ਵੱਛੀ ਵੀ ਪੂਰੀ ਨਵੀਂ, ਤੇ ਦਿਨ ਵੀ ਤਕਰੀਬਨ ਵੀਹ ਕੁ ਦਿਨ ਮੰਨ ਲਓ, ਕੋਈ ਪੱਚੀ ਮੰਨ ਲਏ, ਪੰਦਰਾਂ ਮੰਨ ਲਏ, ਠੀਕ ਹੈ ਜੀ। ਆ ਲਓ, ਠੀਕ ਆ। ਤੇ ਨਿਸ਼ਾਨ ਇਹਦਾ ਫਿਰ ਲੈਣ ਦੇਣ?
ਇਹ ਅਠਾਈ ਹਜ਼ਾਰ ਦੀ ਵੀਰ ਜੀ।
ਹਾਂ ਜੀ,
ਹਾਂਜੀ, ਬਿਲਕੁਲ ਜਾਇਜ਼ ਰੇਟ ਆ ਵੀਰ ਜੀ।
ਅੱਛਾ ਜੀ, ਅਠਾਈ ਹਜ਼ਾਰ ਦੀ।
ਹਾਂਜੀ ਹਾਂਜੀ, ਅਠਾਈ ਹਜ਼ਾਰ ਦੀ ਬਾਕੀ।
ਦੁੱਧ ਸਾਰਾ ਸੂਆ ਪਿਆਊਗੀ ਹੈ ਸਾਲ ਭਰ।
ਹਾਂਜੀ, ਸਾਰਾ ਸੂਆ ਪਿਆ ਹੋਊਗੀ, ਆਪਾਂ ਤੁਹਾਨੂੰ ਵਿਖਾ ਦਿੰਦੇ ਧਾਰਾਂ ਮਾਰ ਕੇ ਇਹਦੀਆਂ।
ਲਓ ਜੀ, ਸੋ ਧਾਰਾਂ ਮਾਰ ਕੇ ਵੀਰਾਂ ਦਾ ਦਿਖਾ ਦਿੰਦੇ ਆ, ਕਿਉਂਕਿ ਕਿਸੇ ਦੇ ਮਨ ਦੇ ਵਿੱਚ ਡਾਊਟ ਨਾ ਹੋਵੇ ਵੀ, ਠੀਕ ਆ। ਇਸੇ ਤਰ੍ਹਾਂ ਤੁਸੀਂ ਚੁਆਈ ਕਰ ਸਕਦੇ ਆ।
ਅਜੇ ਪਸ਼ਮਾਈ ਪਸ਼ਮੀ ਨਹੀਂ ਆ, ਤੁਹਾਨੂੰ ਪਤਾ ਟਾਈਮ ਕੁਛ ਨਹੀਂ ਹੋਇਆ ਜੀ।
ਆ ਟਾਈਮ ਆ, ਸਵੇਰੇ ਚੁਆਈ ਕੀਤੀ ਤੁਸੀਂ?
ਹਾਂਜੀ, ਸਾਢੇ ਪੰਜ ਛੇ ਵਜੇ ਵੀਰ ਜੀ ਚਵਾਈ ਕਰੀਦੀ ਆ।
ਆਹੋ, ਲਓ ਜੀ, ਇਸੇ ਤਰ੍ਹਾਂ ਚੁਆਈ ਹੁੰਦੀ ਹੈ, ਠੀਕ ਆ ਜੀ, ਕੋਈ ਦਿੱਕਤ ਨਹੀਂ ਆਊਗੀ, ਠੀਕ ਆ। ਤੇ ਅਠਾਈ ਹਜ਼ਾਰ ਮੁੱਲ ਆ, ਠੀਕ ਆ।
ਹਜੇ ਤੇ ਬੱਚਾ ਵੀ ਨਹੀਂ ਛੱਡਿਆ ਇਹਦੇ ਆਪਾਂ। ਹਾਂਜੀ।
ਬਿਲਕੁਲ ਬਿਲਕੁਲ, ਬਾਕੀ ਸੀਲ ਸਾਊ ਆ, ਹਿੱਲਦੀ ਨਹੀਂ ਗੀ। ਤੇ ਆਹ ਦੋਸਤੋ ਅੱਜ ਪਸ਼ੂ ਸੀਗਾ ਭਾਈ ਨਿਸ਼ਾਨ ਦੇ ਕੋਲ, ਠੀਕ ਆ ਜੀ। ਰੇਟ ਪੜਤਾ ਜਾਇਜ਼ ਆ ਹਰ ਵਾਰ ਦੀ ਤਰ੍ਹਾਂ। ਮਗਰ ਵੱਛੀ ਹੈ ਜਿਹੜੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਇਹ ਵੈੜ ਦਿਖਾਤੀ ਆ, ਤੇ ਮੁੱਲ ਵੀ ਜਾਇਜ਼ ਆ। ਨਿਸ਼ਾਨ, ਨੰਬਰ ਆਪਣੇ ਜ਼ਰੂਰ ਕਰੀਏ ਸਾਂਝੇ।
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਹਾਂ, ਠੀਕ ਹੈ ਜੀ।
ਹਾਂਜੀ ਵੀਰ ਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਨਿਸ਼ਾਨ, ਪਿੰਡ ਰਸੂਲਪੁਰ ਨਹਿਰਾਂ, ਬਿਲਕੁਲ ਤਰਨ ਤਾਰਨ ਦੇ ਨਾਲ ਲੱਗਦਾ ਪਿੰਡ ਆ ਦੋਸਤੋ ਰਸੂਲਪੁਰ ਨਹਿਰਾਂ। ਘਰ ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰ ਲਿਓ ਵਿਖਾਏ ਗਏ ਪਸ਼ੂਆਂ ਦੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਜਿਹੜਾ ਵੀ
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ
ਜਿਹੜਾ ਵੀ ਵੀਰ ਜੀ ਪਸ਼ੂ ਬੁੱਕ ਕਰੂਗਾ, ਭਾਵੇਂ ਮੱਝ ਕਰੇ ਗਾਂ ਕਰੇ, ਵੀਰ ਸਾਈ ਬਿਆਨਾ ਪਾਵੇ, ਉਹਦਾ ਪਸ਼ੂ ਪੱਕਾ ਹੋਣਾ ਜੋ ਦੂਜੇ ਬੰਦੇ ਦਾ ਪੱਕਾ ਨਹੀਂ ਜੋ ਹੋਣਾ।
ਹਾਂਜੀ, ਹਾਂ
ਤੇ ਨਹੀਂ ਤਾਂ ਇੱਥੇ ਆਣ ਕੇ ਤਸੱਲੀ ਕਰ ਲੈ ਜਿੰਨੇ ਟਾਈਮ ਕਰਨੀ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
ਬਿਲਕੁਲ। ਸੋ ਹਾਂ, ਕਈ ਵੀਰ
ਇਹ ਨਹੀਂ ਆਪਾਂ ਇੱਕ ਡੰਗ ਚੋ ਕੇ ਤੇ ਪਸ਼ੂ ਦੇ ਦੇਣਾ, ਆਪਣੇ ਨੂੰ ਖੁੱਲਾ ਡੰਗਰ ਜਿੰਨਾ ਸਾਈ ਬਿਆਨਾ ਕਰ ਲੈ, ਜਿੰਨੇ ਡੰਗ ਮਰਜ਼ੀ ਚੋਈ ਜਾਵੇ, ਆਪਾਂ ਨੂੰ ਕੋਈ ਨਾਰਾਜ਼ਗੀ ਨਹੀਂ ਹੈਗੀ ਵੀਰ ਜੀ।
ਬਿਲਕੁਲ, ਤੇ ਇਹ ਗੱਲ ਜਿਹੜੀ ਦੋਸਤੋ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਹੈ ਜੀ।
ਹਾਂਜੀ।